Snow Music Studio. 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 Snow Music Snow Music Studio. Snow Music Studio.
ਚੜਾ ਦੋ ਫਿਰ।
ਉੱਥੇ ਰੋਕਣ ਦਾ ਕੀ ਆਈਡੀਆ ਯਾਰ?
ਜੇ ਕੋਈ ਆਉਂਦਾ ਜਾਂਦਾ ਮਰ ਗਿਆ, ਫਿਰ ਕੌਣ ਜ਼ਿੰਮੇਵਾਰ ਹੈ?
ਉੱਥੇ ਸਟਾਪ ਹੀ ਨਹੀਂ ਹੈਗਾ ਤੁਹਾਡੇ ਕੋਲੇ।
ਇੱਥੇ ਚਲਾਨ ਮੈਂ ਪੰਜ ਹਜ਼ਾਰ।
ਉਹ ਯਾਰ, ਜਦੋਂ ਜਦੋਂ ਸਟਾਪ ਉੱਥੇ ਨਹੀਂ ਹੈਗਾ, ਤੂੰ ਇੱਥੇ ਕਿੰਨੇ
ਸਵਾਰੀਆਂ? ਮੇਰੇ ਸਟਾਫ ਦਾ ਸੀ ਨਾ।
ਤੇਰੇ ਕੋਲ ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਨਹੀਂ ਕਹਿੰਦੇ ਹੈਗੇ।
ਕਿੰਨੀਆਂ
ਕਿੰਨੇ ਸਵਾਰੀਆਂ ਦੀ ਪਰਮਿਸ਼ਨ ਹੈ?
ਛੱਬੀ ਸਵਾਰੀਆਂ ਦੀ।
ਛੱਬੀ ਪੂਰੀ। ਹੁਣ ਕਿੰਨੀਆਂ ਸਵਾਰੀਆਂ ਨੇ?
ਵੱਧ ਹੀ ਹੋ ਗਈ।
ਸਟਾਪ ਤੇ ਗੱਡੀ ਨਹੀਂ ਰੋਕਦੇ। ਪ੍ਰਾਈਵੇਟ ਵਾਲੇ ਸੱਤਰ ਸੱਤਰ ਸਵਾਰੀਆਂ ਮੇਰੇ ਕੋਲ ਜਾ ਰਹੇ ਹੋ ਤੁਹਾਡੇ।
ਨਹੀਂ, ਉਤਰੀਆਂ ਕਿੰਨੀਆਂ ਨੇ ਵੀਰੇ ਹੁਣ? ਫਿਰ ਇੱਕ ਕਿਉਂ ਨਾ ਚੜਾਈ?
ਯਾਰ, ਸਟਾਫ ਦਾ ਬੰਦਾ ਚੜਾਉਣਾ ਹੀ ਚੜਾਉਂਦਾ।
ਅੱਛਾ, ਆਪਣੇ ਸਟਾਫ ਨੂੰ ਲੈ ਜਾਓ।
ਮੇਰੀ ਸੁਣੋ ਗੱਲ, ਮੇਰੇ ਲੈ ਗਿਆ ਸਵਾਰੀ ਆ ਮੈਂ।
ਹਾਂ ਹਾਂ
ਤੁਸੀਂ ਪਿੱਛੇ ਮੇਰੇ ਨੂੰ ਬੰਦ ਕਰ ਦੋ, ਮੇਰੇ ਨੂੰ ਜੋ ਮਰਜ਼ੀ ਕਰੋ।
ਯਾਰ, ਤੁਸੀਂ ਮੇਰੀ ਗੱਲ ਸੁਣ ਯਾਰ, ਚਾਹੇ ਤੇਰੇ ਕੋਲ ਪੈਂਤੀ ਨੇ, ਚਾਹੇ ਤੇਰੇ ਕੋਲ ਵੀਹ ਨੇ, ਤੁਸੀਂ ਪਿੱਛੇ ਕਾਹਤੋਂ ਰੋਕੀ ਗੱਡੀ?
ਗੱਲ
ਗਾਂ ਚਲਾਨ ਕਰ ਦਿਓ ਸਾਡਾ ਜੀ।
ਹਾਂਜੀ ਵੀਰ ਜੀ।
ਅੱਛਾ, ਮੈਨੂੰ ਇਹ ਦੱਸੋ, ਇਹ ਬੱਸਾਂ ਅੱਗੇ ਅੱਗੇ ਪਿੱਛੇ ਕਦੋਂ ਰੁਕੀ ਜਾ ਰਹੀਆਂ ਨੇ ਸਵੇਰ ਦੀਆਂ?
ਜੀ ਆਪਣੇ ਕੋਲ ਆਪਾਂ ਚੌਵੀ ਸੌ ਲਾਉਣਾ, ਮੇਰੇ ਕੋਲ ਤੀਹ ਸੌ।
ਹਾਂ।
ਮੇਰੇ ਕੋਲ ਪਹਿਲਾਂ ਹੀ ਪੰਜ ਸੌ ਲਾਓ ਵੱਧ। ਸਾਡੇ ਸਾਡੇ ਨਾਲ ਗੱਲ ਕਰਨ ਦੀ ਲੋੜ ਪਤਾ ਕੀ, ਉੱਥੇ ਪ੍ਰਸ਼ਾਸਨ ਨਾਲ ਗੱਲ ਕਰੋ।
ਜਿੰਨੀਆਂ ਉਤਰੀਆਂ ਹੋਈਆਂ ਨੇ, ਉਤਰੀਆਂ ਹੋਈਆਂ ਸਵਾਰੀਆਂ ਉਤਰਦੀਆਂ ਹੁੰਦੀਆਂ ਨੇ, ਚੜਾ ਚੜਾ
ਮੇਰੇ ਕੋਲ ਪਹਿਲਾਂ ਹੀ ਛੇ ਸੌ ਵੱਧ ਆਈ।
ਅੱਛਾ।
ਮੈਨੂੰ ਚੌਵੀ ਸੌ ਲਾਉਣਾ।
ਹਾਂ।
ਇੱਕ ਸੌ ਮੇਰੇ ਕੋਲ ਪੰਜ ਸੌ ਫਿਰ ਵੀ ਵੱਧ।
ਇਹ ਇਹ ਰੂਲ ਉਹਨਾਂ ਪ੍ਰਾਈਵੇਟ ਤੇ ਕਿਉਂ ਨਹੀਂ ਬਰਲਾ ਲਾਗੂ ਹੁੰਦੇ?
ਸਟਾਪ ਤੋਂ ਬਿਨਾਂ ਰੋਕ ਸਕਦੇ ਨੇ ਗੱਡੀ?
ਬਿਨਾਂ ਸਟਾਪ ਤੋਂ ਗੱਡੀ ਕਿਉਂ ਰੋਕ ਰਿਹਾ?
ਪ੍ਰਾਈਵੇਟ ਦੇ ਵਿੱਚ ਬਹੁਤ ਜ਼ਿਆਦਾ ਭਰ ਭਰ ਜਾ ਰਹੀਆਂ ਨੇ।
ਪ੍ਰਾਈਵੇਟ ਨੇ ਚਲਾਨ ਆਪਦੇ ਕੋਲੋਂ ਭਰਦੇ, ਸਾਨੂੰ ਆਪਦੇ ਕੋਲੋਂ ਭਰਦੇ, ਮਹਿਕਮੇ ਨੇ ਕੋਲ।
ਛੋਟੇ
ਪੱਚੀ ਸਵਾਰੀਆਂ ਤੋਂ ਵੱਧ ਸਵਾਰੀ ਨਹੀਂ ਚੜਾਉਣੀ।
ਪ੍ਰਾਈਵੇਟ ਵਾਲੇ ਪੰਜਾਹ ਪੰਜਾਹ ਸਵਾਰੀਆਂ ਚੜਾਈ ਫਿਰਦੇ ਨੇ, ਕੀ ਕਾਰਨ?
ਪ੍ਰਾਈਵੇਟ ਵਾਲਿਆਂ ਦਾ ਪਤਾ ਨਹੀਂ।
ਅੱਛਾ, ਤੁਹਾਨੂੰ ਪੱਚੀ ਦਾ ਤੇ ਅੱਡੇ ਤੇ ਅੱਡੇ ਤੇ ਨਾ ਰੋਕਣ ਲਈ ਅੱਗੇ ਪਿੱਛੇ ਦੀ ਅਲਾਉਡ ਹੈਗੇ ਤੁਸੀਂ?
ਬੱਸ ਸਟੈਂਡ ਤੇ ਕਿਉਂ ਚੜਾਈ ਜਾਂਦੀਆਂ?
ਨਹੀਂ ਸਰ, ਉਹ ਤਾਂ ਇੱਕ ਦੋ ਸਵਾਰੀਆਂ ਜਿਵੇਂ ਜਿਹੜੀਆਂ ਉਤਰਦੀਆਂ, ਉਹ ਅਸੀਂ ਦੇਖ ਕੇ ਚੜਾ ਲੈਂਦੇ ਹਾਂ।
ਜਿੰਨੀਆਂ ਦੋ ਚਾਰ ਉਤਰਦੀਆਂ ਨੇ, ਉਹਨੀਆਂ ਦੋ ਚਾਰ ਤਾਂ ਚੜਾਉਣੇ ਤੁਸੀਂ, ਉਹ ਵੀ ਤੁਸੀਂ ਅੱਡੇ
ਉਹ ਵੀ ਨਹੀਂ ਚੜਾ ਰਹੇ।
ਉੱਥੇ ਕਿਹੜੀ ਸਵਾਰੀ ਸੀ? ਨਹੀਂ, ਉੱਥੇ ਜਾਮ ਲੱਗਿਆ ਹੋਇਆ ਸੀ।
ਨਹੀਂ,
ਫਿਰ ਹੁਣ ਬੱਸ ਸਟੈਂਡ ਤੇ ਨਹੀਂ ਰੱਖੀ ਗਈ ਗੱਡੀ।
ਕਿੰਨੀ ਸਵਾਰੀ ਹੈ ਤੁਹਾਡੀ ਗੱਡੀ ਦੇ ਵਿੱਚੋਂ? ਹੁਣ ਤਾਂ ਭਰ ਗਈ ਜੀ, ਬਾਕੀ ਪੱਚੀ ਸਵਾਰੀਆਂ ਰਹੀਆਂ।
ਪੱਚੀ ਸਵਾਰੀਆਂ ਅਲਾਉਡ ਨੇ।
ਹੁਣ ਫੜ ਕੇ ਭਰੇ ਨੇ ਜਿਹੜੇ ਪੰਜਾਹ ਪਰਸੈਂਟ ਸਵਾਰੀ ਅਲਾਉਡ ਹੈ ਜੀ। ਹੁਣ ਭਰ ਗਈ, ਅਸੀਂ ਲੈ ਕੇ ਨਹੀਂ ਜਾਂਦੇ, ਬੱਸ ਇੱਥੇ ਖੜਾ ਰਹੇ।
ਇਹ ਜਿਹੜਾ ਪੰਜਾਬ ਸਰਕਾਰ ਨੇ ਜੀ ਪਿਛਲੇ ਦਿਨੀ ਬੀਬੀਆਂ ਦਾ ਕਿਰਾਇਆ ਮਾਫ ਕੀਤਾ ਰੋਡਵੇਜ ਬੱਸਾਂ ਦੇ ਵਿੱਚ ਜੀ, ਉਹਦੇ ਸੰਬੰਧ ਦੇ ਵਿੱਚ ਅੱਜ ਸਵੇਰ ਦੇ ਅਸੀਂ ਇੱਥੇ ਇੱਕ ਸਾਨੂੰ ਦ੍ਰਿਸ਼ ਦੇਖਣ ਨੂੰ ਮਿਲ ਰਿਹਾ। ਭਵਾਨੀਗੜ੍ਹ ਦੇ ਪੁਰਾਣੇ ਬੱਸ ਸਟੈਂਡ ਤੇ ਖੜੇ ਆ। ਜਿੱਥੇ ਬੱਸਾਂ ਦਾ ਸਟਾਪੇਜ ਆ, ਉੱਥੇ ਰੋਡਵੇਜ ਦੀ ਬੱਸ ਨਹੀਂ ਖੜਦੀ। ਉਤੋਂ ਜਾਂ ਤਾਂ ਤਿੰਨ ਸੌ ਮੀਟਰ ਪਿੱਛੇ ਜਾਂ ਤਿੰਨ ਸੌ ਮੀਟਰ ਅੱਗੇ ਜਾ ਕੇ ਰੋਡਵੇਜ ਦੀ ਬੱਸ ਖੜਦੀ ਹੈਗੀ। ਔਰ ਦੂਸਰਾ ਉਹਦੇ 'ਚ ਨਜ਼ਾਰਾ ਜਿਹੜਾ ਦੇਖਣ ਨੂੰ ਮਿਲਿਆ, ਉਹ ਇਹ ਮਿਲਿਆ ਵੀ ਰੋਡਵੇਜ ਦੀਆਂ ਬੱਸਾਂ ਦੇ ਵਿੱਚ ਤਾਂ ਪੰਦਰਾਂ ਸਵਾਰੀਆਂ ਨੇ ਤੇ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ, ਉਹਨਾਂ ਦੇ ਵਿੱਚ ਸੱਤਰ ਸੱਤਰ ਸਵਾਰੀਆਂ ਤੁੰਨ ਕੇ ਜਾ ਰਹੀਆਂ ਨੇ। ਔਰ ਰੋਡਵੇਜ ਵਾਲੇ ਜਿਹੜੇ ਬੱਸ ਦੇ ਡਰਾਈਵਰ ਔਰ ਕਨੈਕਟਰ ਨੇ, ਉਹ ਤਰਕ ਦੇ ਰਹੇ ਨੇ ਜੀ ਵੀ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ ਕਰੋਨਾ ਮਹਾਮਾਰੀ ਕਰਕੇ ਵੀ ਪੰਜਾਹ ਪਰਸੈਂਟ ਸਵਾਰੀਆਂ ਅਲਾਉਡ ਨੇਗੀਆਂ। ਜੇ ਬਵੰਜਾ ਸੀਟ ਗੱਡੀ ਦੀ ਆਪਾਂ ਪੰਜਾਹ ਪਰਸੈਂਟ ਲਾਉਂਦੇ ਆ ਤਾਂ ਛੱਬੀ ਸਤਾਈ ਸਵਾਰੀਆਂ ਬਣਦੀਆਂ ਨੇ। ਉਹ ਪੰਦਰਾਂ ਤੋਂ ਵੱਧ ਸਵਾਰੀਆਂ ਨਹੀਂ ਲਿਜਾ ਰਹੇ। ਉਹਨਾਂ ਦਾ ਗਣਿਤ ਤਾਂ ਕਿਹੜੇ ਹਿਸਾਬ ਦਾ ਹੈਗਾ, ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਉਹ ਬਵੰਜਾ ਦਾ ਪੰਜਾਹ ਪਰਸੈਂਟ ਪੰਦਰਾਂ ਨੂੰ ਕਹਿ ਰਹੇ ਨੇ।
ਪਰ ਯਾਰ, ਇਹਦੇ ਪਿੱਛੇ ਕੀ ਰ- ਕਾਰਨ ਦੇਖਦੇ ਹੋ?
ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਜੀ, ਜਿਹੜੇ ਰੋਡਵੇਜ ਦੇ ਡਰਾਈਵਰ ਔਰ ਕਨੈਕਟਰ ਨੇ, ਉਹਨਾਂ ਨੇ ਪ੍ਰਾਈਵੇਟ ਬੱਸਾਂ ਵਾਲਿਆਂ ਨਾਲ ਕੰਟਰੈਕਟ ਕਰ ਲਿਆ ਵੀ ਅਸੀਂ ਆਪਦੇ ਸਟਾਪੇਜ ਤੋਂ ਦੋ ਸੌ ਮੀਟਰ, ਸੌ ਮੀਟਰ ਅੱਗੇ ਪਿੱਛੇ ਬੱਸ ਖੜਾਵਾਂਗੇ ਔਰ ਤੁਸੀਂ ਸਟਾਪੇਜ ਤੇ ਬੱਸ ਖੜਾ ਕੇ ਜਿਹੜੀ ਸਵਾਰੀ ਖੜੀ ਆ ਉਹ ਚੱਕ ਲਓ, ਸਾਨੂੰ ਇੰਨੀ ਦਿਹਾੜੀ ਦੇ ਦਿਆ ਕਰੋ। ਉਹਨਾਂ ਨੇ ਉਹਨਾਂ ਨਾਲ ਕੰਟਰੈਕਟ ਕਰ ਲਿਆ।
ਮੰਗ ਕੀ ਕਰਦੇ ਹੁਣ ਆਪਾਂ?
ਮੰਗ ਅਸੀਂ ਪੰਜਾਬ ਸਰਕਾਰ ਤੋਂ ਇਹ ਕਰਦੇ ਹਾਂ ਵੀ ਜੇ ਉਹਨਾਂ ਨੇ ਬੀਬੀਆਂ ਨੂੰ ਸਹੂਲਤ ਦਿੱਤੀ ਆ ਤਾਂ ਉਹ ਸਹੂਲਤ ਦਾ ਆਨੰਦ ਮਾਣ ਸਕਣ। ਜਿੱਥੇ ਸਟਾਪੇਜ ਹੈਗਾ, ਉੱਥੇ ਉਸ ਬੱਸਾਂ ਨੂੰ ਸਟਾਪੇਜ ਤੇ ਖੜਾਇਆ ਜਾਵੇ ਔਰ ਜਿਹੜੀ ਕਰੋਨਾ ਦਾ ਡਰਾਮਾ ਹੈਗਾ, ਇਹਨੂੰ ਬੰਦ ਕਰਕੇ।
ਤਾਂ ਅੱਜ ਤਾਂ ਮੈਂ ਪੂਰਾ ਅੱਕ ਕੇ ਇਹ ਜੋ ਕੰਮ ਕੀਤਾ, ਮਤਲਬ ਮੈਂ ਗੱਡੀ ਮੂਹਰੇ ਰੋਕੀ ਹੈ ਪਹਿਲਾਂ ਇੱਕ, ਅ, ਤੁਹਾਡੇ ਆਉਣ ਤੋਂ ਪਹਿਲਾਂ ਗੱਡੀ ਰੋਕ ਕੇ ਮੈਂ ਬੱਚੇ ਚੜਾਏ ਨੇ। ਮੈਂ ਦੋ ਤਿੰਨ ਦਿਨਾਂ ਤੋਂ ਪੂਰਾ ਪ੍ਰੋਪਰ ਹੈਰਾਨ ਹਰਾਸਮੈਂਟ ਹੋ ਰਹੀ ਹੈ। ਪਹਿਲਾਂ ਉਹ ਪ- ਪੁਰਾਣੇ ਨਵੇਂ ਬੱਸ ਸਟੈਂਡ ਤੇ ਖੜਦੇ ਸੀਗੇ, ਉੱਥੋਂ ਇਹ ਸੋਚ ਕੇ ਅਸੀਂ ਆ ਜਾਂਦੇ ਸੀਗੇ।
ਕੀ ਪ੍ਰੋਬਲਮ ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਇਹ ਹੈ ਵੀ ਬੱਸਾਂ ਨਾ ਜਿੱਥੇ ਸਟਾਪੇਜ ਬਣੇ ਉੱਥੇ ਨਹੀਂ ਰੁਕਦੇ, ਪਿੱਛੇ ਰੁਕਦੀਆਂ ਨੇ। ਉਹ ਸਵਾਰੀ ਲਾਹ ਦਿੰਦੇ ਨੇ ਜਿਹੜੀ, ਜੇ ਉਹਨਾਂ ਦੀ ਆਪਾਂ ਗੱਲ ਮੰਨ ਲਈਏ ਵੀ ਪੂਰੀ ਰੋਡਵੇਜ ਜੀ, ਰੋਡਵੇਜ।
ਕਿਹੜੀਆਂ ਬੱਸਾਂ ਰੁਕਦੀਆਂ ਨੇ ਪਿੱਛੇ? ਰੋਡਵੇਜ਼ ਦੀ ਪੀਆਰਟੀਸੀ।
ਪ੍ਰਾਈਵੇਟ ਤਾਂ ਤੁਹਾਡੇ ਪਿੱਛੇ ਹੁਣ ਵੀ ਖੜੀਆਂ ਨੇ, ਭਰ ਭਰ ਕੇ ਜਾ ਰਹੀਆਂ ਨੇ, ਫੁੱਲ ਭਰ ਭਰ ਕੇ ਜਾ ਰਹੀਆਂ ਨੇ। ਜਿਹੜੀ ਪੀਆਰਟੀਸੀ ਦੀ ਬੱਸ ਹੈ ਉਹ ਸਟਾਪੇਜ ਤੋਂ ਇੱਕ ਤਾਂ ਪਿੱਛੇ ਰੁਕਦੀ ਹੈ, ਫਿਰ ਜਿਹੜੀ ਉਹਨੇ ਦੋ ਚਾਰ ਸਵਾਰੀਆਂ ਉਹਨੇ ਭਵਾਨੀਗੜ੍ਹ ਜਿਹੜੀ ਸੰਗਰੂਰ ਤੋਂ ਚੱਲ ਕੇ ਆ ਗਈ, ਸਵਾਰੀਆਂ ਲਾਤੀਆਂ, ਉਹ ਕਹਿੰਦੇ ਸਾਡੇ ਕੋਲ ਸਵਾਰੀਆਂ ਪੂਰੀਆਂ ਨੇ। ਕੀ ਗੱਲ ਵੀ ਸੰਗਰੂਰ ਤੋਂ ਜਦੋਂ ਉਰੇ ਤੱਕ ਆ ਸਕਦੇ ਨੇ, ਉਰੋਂ ਬੱਸ ਤੇ ਚੜ੍ਹਨ ਦਾ ਹੱਕ ਨਹੀਂ ਹੈਗਾ ਉਹਨਾਂ ਦਾ? ਉਹਨਾਂ ਦਾ ਸਟਾਪੇਜ ਖੜਾਉਣ ਦਾ, ਚਾਹੇ ਚਾਰ ਸਵਾਰੀਆਂ ਉਤਰੀਆਂ ਨੇ, ਚਾਰ ਕਹਿ ਕੇ ਚੜਾਉਣ, ਭਾਈ ਚਾਰ ਜਣੇ ਚੜ੍ਹ ਜਾਓ, ਮੁੜ ਕੇ ਹੋਰ ਨਾ ਚੜਿਓ। ਜੇ ਕੋਈ ਫਾਲਤੂ ਚੜ੍ਹਦਾ ਗੱਡੀ ਰੋਕ ਦੇਣਾ, ਠੀਕ ਹੈ ਨਾ ਜੀ?
ਕੀ ਕਾਰਨ ਲੱਗਦਾ ਇਹ ਵੀ ਪੀਆਰਟੀਸੀ ਵਾਲੇ ਪਿੱਛੇ?
ਕਾਰਨ ਦੇ ਵਿੱਚ ਸਿੱਧਾ ਸਿੱਧਾ।